ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਵੇਂ ਕਿ ਆਪਾਂ ਜਾਣਦੇ ਹੀ ਹਾਂ ਕਿ ਕੱਲ ਨੂੰ ਪੰਜਾਬ ਪੁਲਿਸ ਕਾਂਸਟੇਬਲ ਦੋ ਹਜ਼ਾਰ ਪੱਚੀ ਦਾ ਰਿਜ਼ਲਟ ਆ ਚੁੱਕਿਆ ਹੈ। ਜੀ ਹਾਂ, ਕਈ ਬੱਚਿਆਂ ਨੂੰ ਤਾਂ ਹਜੇ ਵੀ ਪਤਾ ਨਹੀਂ ਚੱਲਿਆ ਇਸ ਗੱਲ ਦਾ ਕਿ ਉਹਨਾਂ ਦਾ ਰਿਜ਼ਲਟ ਆ ਚੁੱਕਿਆ ਹੈ। ਜੇਕਰ ਤੁਸੀਂ ਆਪਣਾ ਰਿਜ਼ਲਟ ਹਜੇ ਤੱਕ ਨਹੀਂ ਦੇਖਿਆ ਤਾਂ ਥੱਲੇ ਜੋ ਵੀਡੀਓ ਦੇ ਵਿੱਚ ਆਪਾਂ ਲਿੰਕ ਲਾਇਆ ਹੋਇਆਗਾ, ਉਹਦੇ ਉੱਤੇ ਕਲਿੱਕ ਕਰਕੇ, ਲੌਗਇਨ ਕਰਕੇ ਤੁਸੀਂ ਉੱਥੇ ਆਪਣਾ ਰਿਜ਼ਲਟ ਆ ਜੋ ਉਹਨੂੰ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਕੋਈ ਜ਼ਿਆਦਾ ਵੱਡਾ ਪ੍ਰੋਸੈਸ ਨਹੀਂ। ਉੱਥੇ ਜਾ ਕੇ ਆਪਣੇ ਰਜਿਸਟ੍ਰੇਸ਼ਨ ਆਈਡੀ ਭਰਨੀ ਆ, ਪਾਸਵਰਡ ਭਰਨਾ ਤੇ ਤੁਹਾਡਾ ਜਿਹੜਾ ਰਿਜ਼ਲਟ ਆ ਉਹ ਤੁਹਾਨੂੰ ਸ਼ੋ ਹੋ ਜਾਏਗਾ। ਸੋ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਪੁਲਿਸ ਕਾਂਸਟੇਬਲ ਦੋ ਹਜ਼ਾਰ ਪੱਚੀ ਦਾ ਜੋ ਰਿਜ਼ਲਟ ਆ, ਰਿਟਨ ਰਿਜ਼ਲਟ ਆ, ਉਹ ਆ ਚੁੱਕਿਆ ਤੇ ਹੁਣ ਵਾਰੀ ਆ ਫਿਜ਼ੀਕਲ ਕਲੀਅਰ ਕਰਨ ਦੀ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਕਿਹੜੇ ਬੱਚੇ ਫਿਜ਼ੀਕਲ ਦੇਣ ਲਈ ਐਲੀਜੀਬਲ ਹੋਣਗੇ, ਕਿੰਨੀ ਕੱਟ ਆਫ ਰਹੂਗੀ ਤੇ ਨਾਰਮਲਾਈਜੇਸ਼ਨ ਦਾ ਕੀ ਪ੍ਰੋਸੈਸ ਰਿਹਾ, ਇਹਦੇ ਬਾਰੇ ਆਪਾਂ ਅੱਜ ਆਪਾਂ ਗੱਲ ਕਰਾਂਗੇ। ਠੀਕ ਹੈ ਜੀ। ਸੋ ਜਿਨ੍ਹਾਂ ਜਿਨ੍ਹਾਂ ਬੱਚਿਆਂ ਨੇ ਹਜੇ ਤੱਕ ਰਿਜ਼ਲਟ ਆਪਣਾ ਨਹੀਂ ਦੇਖਿਆ, ਲਿੰਕ ਤੇ ਕਲਿੱਕ ਕਰਕੇ ਦੇਖ ਲਓ। ਤੇ ਜਿਹੜੇ ਬੱਚਿਆਂ ਦੇ ਮਾਰਕਸ ਬਹੁਤ ਵਧੀਆ ਬਣ ਰਹੇ ਨੇਗੇ, ਉਹ ਆਪਣੀ ਫਿਜ਼ੀਕਲ ਦੇ ਲਈ ਪ੍ਰੈਪਰੇਸ਼ਨ ਜੇ ਸਟਾਰਟ ਨਹੀਂ ਕੀਤੀ ਤਾਂ ਕਰ ਦਿਓ। ਜੇਕਰ ਤੁਸੀਂ ਪਹਿਲਾਂ ਤੋਂ ਸਟਾਰਟ ਕੀਤੀ ਹੋਈ ਹੈ ਤਾਂ ਉਹਨੂੰ ਪਾਲਿਸ਼ ਕਰ ਲਓ ਤੇ ਲਾਸਟ ਜੋ ਆਪਣੇ ਫਿਨਿਸ਼ਿੰਗ ਮੂਵ ਹੁੰਦੇ ਹੈਗੇ, ਉਹਨਾਂ ਨੂੰ ਕੰਪਲੀਟ ਕਰੋ ਤੇ ਪੂਰੇ ਫਿਜ਼ੀਕਲੀ ਇਸ ਟਾਈਮ ਫਿੱਟ ਹੋ ਜਾਵੋ। ਠੀਕ ਹੈ ਜੀ। ਤੇ ਗੱਲ ਕਰਦੇ ਆਂਗੇ ਨਾਰਮਲਾਈਜੇਸ਼ਨ ਤੇ ਕੱਟ ਆਫ ਦੀ ਕਿ ਕਿੰਨੀ ਜਾਣ ਵਾਲੀ ਆ ਫਿਜ਼ੀਕਲ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆਂਗੇ ਨਾਰਮਲਾਈਜੇਸ਼ਨ ਦਾ ਪ੍ਰੋਸੈਸ ਆ ਜਿਹੜਾ, ਉਹਦੇ ਵਿੱਚ ਕਿੰਨੇ ਕਿੰਨੇ ਮਾਰਕਸ ਵਧੇ ਆ ਤੇ ਕਿਸ ਬੇਸਿਸ ਦੇ ਉੱਤੇ ਮਾਰਕਸ ਜੋ ਵਧੇ ਨੇ। ਦੇਖੋ, ਇਹ ਪਹਿਲੀ ਗੱਲ ਤਾਂ ਨਾਰਮਲਾਈਜੇਸ਼ਨ ਦਾ ਜੋ ਪ੍ਰੋਸੈਸ ਹੈਗਾ, ਇਹ ਡਿਪਾਰਟਮੈਂਟ ਦੇ ਹੱਥ ਦੇ ਵਿੱਚ ਹੀ ਹੁੰਦਾ ਕਿ ਉਹ ਇਸ ਨੂੰ ਕਿਸ ਤਰ੍ਹਾਂ ਲੈਂਦੇ ਆ। ਪਰ ਆਪਾਂ ਕਈ ਜੋ ਫੈਕਟਰ ਹੁੰਦੇ ਆ, ਜਿਵੇਂ ਹਾਰਡ ਸ਼ਿਫਟ ਤੇ ਜੋ ਈਜ਼ੀ ਸ਼ਿਫਟ ਹੋ ਗਿਆ, ਠੀਕ ਹੈ ਜੀ, ਤੇ ਇਸ ਤਰ੍ਹਾਂ ਲਗਾ ਕੇ ਕਿ ਲੈਂਥੀ ਸੀ ਕੋਈ ਪੇਪਰ, ਕਿਸੇ ਸਮ ਸਮ ਜੋ ਕੈਲਕੂਲੇਟਿਵ ਪਾਏ ਹੋਏ ਸੀਗੇ, ਉਹਦੇ ਬੇਸਿਸ ਦੇ ਉੱਤੇ ਇਹ ਨਾਰਮਲਾਈਜੇਸ਼ਨ ਆ ਜਿਹੜੀ ਕੀਤੀ ਜਾਂਦੀ ਹੁੰਦੀ ਆ। ਨਾਰਮਲਾਈਜੇਸ਼ਨ ਦੇ ਨਾਲ ਕਈ ਬੱਚਿਆਂ ਦੇ ਮਾਰਕਸ ਨੇ ਜੋ ਛੇ ਛੇ ਸੱਤ ਸੱਤ ਮਾਰਕਸ ਵੀ ਵਧੇ ਨੇ। ਇਸ ਤੋਂ ਇਲਾਵਾ ਕਈ ਬੱਚਿਆਂ ਦੇ ਜੋ ਮਾਰਕਸ ਨੇਗੇ, ਉਹ ਇੱਕ ਹੀ ਵਧਿਆ, ਦੋ ਹੀ ਵਧਿਆ, ਤਿੰਨ ਹੀ ਵਧਿਆ। ਇਹ ਉਹਨਾਂ ਦੀ ਸ਼ਿਫਟ ਦੇ ਬੇਸਿਸ ਦੇ ਉੱਤੇ ਸੀਗਾ। ਸੋ ਨਾਰਮਲਾਈਜੇਸ਼ਨ ਇੱਕ ਤਰ੍ਹਾਂ ਦਾ ਮਤਲਬ ਸਕੈਮ ਵੀ ਹੈਗਾ, ਆਪਾਂ ਇਹ ਕਦੇ ਫੇਰ ਡਿਸਕਸ ਕਰਾਂਗੇ, ਕਿਉਂਕਿ ਕਿਸੇ ਦੇ ਵੀ ਮਾਰਕਸ ਵੱਧ ਸਕਦੇ ਕਿਸੇ ਵੀ ਟਾਈਮ, ਕਿਸੇ ਵੀ ਟਾਈਮ ਘਟ ਸਕਦੇ ਆ। ਠੀਕ ਹੈ ਜੀ। ਸੋ ਇਸ ਤਰ੍ਹਾਂ ਜੋ ਨਾਰਮਲਾਈਜੇਸ਼ਨ ਹੋਈ ਹੈਗੀ। ਗੱਲ ਕਰਦੇ ਹਾਂ ਕੱਟ ਆਫ the. Cut off ਦੀ ਜੋ ਗੱਲ ਕਰੀਏ ਵੀ ਫਿਜ਼ੀਕਲ ਵਾਸਤੇ ਕਿਹੜੇ ਬੱਚੇ ਅਪੀਅਰ ਹੋਣਗੇ, ਉਹਦੀ ਆਪਾਂ ਗੱਲ ਕਰਦੇ ਹਾਂ। ਇਸ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਦੋ ਹਜ਼ਾਰ ਚੌਵੀ ਦੀ। ਜਿਵੇਂ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਕਿ ਜੋ ਮੇਲ ਕੈਂਡੀਡੇਟਸ ਨੇਗੇ, ਪਿਛਲੀ ਵਾਰ ਲਗਭਗ ਇਕਹੱਤਰ ਮਾਰਕਸ ਦੇ ਉੱਤੇ ਫਿਜ਼ੀਕਲ ਦੀ ਕਾਲ ਆਈ ਸੀ। ਮੈਂ ਫਿਜ਼ੀਕਲ ਦੀ ਗੱਲ ਕਰ ਰਿਹਾ, ਫਾਈਨਲ ਕੱਟ ਆਫ ਦੀ ਗੱਲ ਨਹੀਂ ਕਰ ਰਿਹਾ, ਕਿਉਂਕਿ ਬੱਚੇ ਫਿਜ਼ੀਕਲ ਤੇ ਫਾਈਨਲ ਕੱਟ ਆਫ ਦੇ ਵਿੱਚ ਬਹੁਤ ਜ਼ਿਆਦਾ ਕਨਫਿਊਜ਼ ਹੁੰਦੇ ਨੇਗੇ। ਸੋ ਇਹ ਗੱਲ ਦਾ ਬਿਲਕੁਲ ਧਿਆਨ ਰੱਖਿਓ ਕਿ ਮੈਂ ਗੱਲ ਫਿਜ਼ੀਕਲ ਦਾ ਜੋ ਕੱਟ ਆਫ ਆ, ਉਹਦੇ ਬਾਰੇ ਕਰ ਰਿਹਾ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਜੋ ਫੀਮੇਲਸ ਦੀ ਕੱਟ ਆਫ ਆ ਗਈ, ਜਨਰਲ ਦੇ ਵਿੱਚ ਪੈਂਹਠ ਗਈ ਸੀ ਤੇ ਕੈਟਾਗਰੀ ਵਾਈਜ਼ ਉਹ ਘਟਦੀ ਘਟਦੀ ਜਾਂਦੀ ਰਹੀ ਹੈ, ਠੀਕ ਹੈ ਜੀ। ਸੋ ਇਹ ਗੱਲ ਰਹੀ ਸੀ ਦੋ ਹਜ਼ਾਰ ਚੌਵੀ ਦਾ ਜੋ ਆਪਣਾ ਕੱਟ ਆਫ ਸੀਗੀ ਉਹਦੀ, ਮੇਲਸ ਦੀ ਇਕਹੱਤਰ ਤੇ ਫੀਮੇਲ ਦੀ ਪੈਂਹਠ। ਇਸ ਵਾਰ ਜੋ ਟ੍ਰੈਂਡ ਹੈ, ਉਹਦੇ ਅਕੋਰਡਿੰਗ ਦੇਖੋ, ਜੋ ਐਗਜ਼ਾਮ ਨੇ, ਐਗਜ਼ਾਮ ਦਾ ਲੈਵਲ ਪਹਿਲਾਂ ਵਾਂਗ ਹੀ ਸੀ, ਕੋਈ ਲੈਵਲ ਦਾ ਚੇਂਜ ਨਹੀਂ ਸੀ। ਸਮ ਉਸੇ ਤਰ੍ਹਾਂ ਦੇ ਸੀ, ਜੀਕੇ ਜੀਐਸ ਉਸੇ ਤਰ੍ਹਾਂ ਦੀ ਸੀ, ਸਾਰਾ ਕੁਝ ਉਸੇ ਤਰ੍ਹਾਂ ਦਾ ਸੀ, ਪਰ ਜੋ ਮੈਰਿਟ ਆ, ਇੱਕ ਤੋਂ ਦੋ ਨੰਬਰ ਹਾਈ ਜਾਏਗੀ ਹੀ ਜਾਏਗੀ। ਤੁਸੀਂ ਕਹਿਣਾ ਜੇਕਰ ਸਾਰਾ ਕੁਝ ਸੇਮ ਸੀ ਤਾਂ ਕਿਸ ਤਰ੍ਹਾਂ ਜਾਏਗੀ? ਇਹ ਬਹੁਤ ਸਾਰੇ ਫੈਕਟਰ ਹੁੰਦੇ ਆ ਜਿਹਦੇ ਉੱਤੇ ਕੈਲਕੂਲੇਟ ਹੁੰਦੀ ਹੈ ਮੈਰਿਟ ਬੇਸਿਸ। ਇਹ ਉਹ ਮੈਂ ਤੁਹਾਨੂੰ ਮੋਟਾ-ਮੋਟਾ ਦੱਸ ਦਿੰਨਾਗਾ, ਪਰ ਆਪਾਂ ਇੱਥੇ ਸਾਰੇ ਡਿਸਕਸ ਨਹੀਂ ਕਰਾਂਗੇ ਕਿ ਕਿੰਨੇ ਕੈਂਡੀਡੇਟਸ ਨੇ ਪਿਛਲੇ ਸਾਲ ਪੇਪਰ ਦਿੱਤਾ ਸੀ, ਕਿੰਨਿਆਂ ਨੇ ਇਸ ਸਾਲ ਦਿੱਤਾਗਾ, ਇਸ ਵਾਰ ਇਹਨਾਂ ਨੇ ਕਿੰਨੇ ਸਿਲੈਕਟ ਕੀਤੇ ਆ, ਪਿਛਲੇ ਸਾਲ ਕਿੰਨੇ ਕੀਤੇ ਸੀ, ਐਗਜ਼ਾਮ ਦਾ ਲੈਵਲ ਪਿਛਲੇ ਸਾਲ ਕੀ ਸੀ ਤੇ ਇਸ ਸਾਲ ਕੀ ਆ, ਤੇ ਹੋਰ ਵੀ ਬਹੁਤ ਜ਼ਿਆਦਾ ਜੋ ਫੈਕਟਰ ਹੁੰਦੇ ਹੈਗੇ, ਠੀਕ ਹੈ ਜੀ। ਦੇਖੋ, ਐਗਜ਼ਾਮ ਦਾ ਲੈਵਲ ਸੇਮ ਰਹਿਣ ਕਰਕੇ ਪੋਸਟ ਵੀ ਸੇਮ ਸੀਗੀ, so number of selected student we same ਹੀ ਹੋਣੇ ਆ। ਪਰ ਜਦੋਂ ਮੈਰਿਟ ਆਪਾਂ ਕਾਊਂਟ ਕਰਨੀ ਹੈਗੀ ਤਾਂ ਇੱਕ ਤੋਂ ਦੋ ਮਾਰਕਸ ਉਹ ਤਾਂ ਵਧਣੇ ਆ, ਕਿਉਂਕਿ ਜੋ ਐਗਜ਼ਾਮ ਦਾ ਲੈਵਲ ਅਪ ਨਹੀਂ ਹੋਇਆ ਤੇ ਜੋ ਬੱਚੇ ਸੀਗੇ ਇਹਦੇ ਵਾਸਤੇ ਪਹਿਲਾਂ ਹੀ ਪ੍ਰਿਪੇਅਰ ਸੀ। ਇਸ ਲਈ ਜਿਨ੍ਹਾਂ ਦੇ ਪਿਛਲੀ ਵਾਰ ਮਾਰਕਸ ਘੱਟ ਸੀ, ਹਰੇਕ ਨੇ ਆਪਣੇ ਮਾਰਕਸ ਇਸ ਵਾਰ ਇਨਕਰੀਜ਼ ਕੀਤੇ ਨੇਗੇ, ਜੋ ਪਿਛਲੀ ਵਾਰ ਰਹਿ ਵੀ ਗਏ ਸੀ। ਇਸ ਕਰਕੇ ਜੋ ਕੱਟ ਆਫ ਆ ਗਈ, ਉਹ ਇੱਕ ਤੋਂ ਦੋ ਮਾਰਕਸ ਇਨਕਰੀਜ਼ ਹੋਣੀ ਲਾਜ਼ਮੀ ਆ, ਇਨਕਰੀਜ਼ ਹੋਏਗੀ ਹੀ ਹੋਏਗੀ। ਸੋ ਮੈਂ ਉਮੀਦ ਕਰਦਾਂਗਾ ਕਿ ਜੋ ਫਾਈਨਲ ਕੱਟ ਆਫ ਤੋਂ ਪਹਿਲਾਂ ਜੋ ਆਪਣੀ ਫਿਜ਼ੀਕਲ ਦੀ ਕੱਟ ਆਫ ਆ, ਜਨਰਲ ਦੀ ਤਿਹੱਤਰ ਤੇ ਫੀਮੇਲਸ ਦੀ ਸੜਸਠ ਅਠਾਸਠ ਤੱਕ ਜੋ ਰਹੇਗੀ। ਇਹ ਤੋਂ ਇਲਾਵਾ ਜੇਕਰ ਤੁਸੀਂ ਕੈਟਾਗਰੀ ਵਾਈਜ਼ ਇਸ ਤੇ ਵੀਡੀਓ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸੋ, ਆਪਾਂ ਕੈਟਾਗਰੀ ਵਾਈਜ਼ ਇੱਕ ਫੁੱਲ ਫਲੈਜ ਵੀਡੀਓ ਇਸ ਉੱਤੇ ਬਣਾ ਦਾਂਗੇ। ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਤੁਸੀਂ ਵੀਡੀਓ ਦੇਖਦੇ ਹੋ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਬਹੁਤ ਮਾੜੀ ਗੱਲ ਆ। ਪੰਜ ਹਜ਼ਾਰ ਸਬਸਕ੍ਰਾਈਬਰ ਹੋਣ ਤੇ ਤੁਹਾਨੂੰ ਇੱਕ ਬਹੁਤ ਵੱਡਾ ਗਿਵ ਅਵੇ ਲੈ ਕੇ ਆਉਣ ਜਾ ਰਹੇ ਹਾਂ, ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Do like, subscribe, share and comment for next upcoming videos. ਅਗਲੀ ਵਾਰ ਮਿਲਾਂਗੇ ਇਦਾਂ ਦੀ ਹੀ ਇੰਟਰਸਟਿੰਗ ਤੇ ਇਨਫੋਰਮੇਟਿਵ ਵੀਡੀਓ ਵਿੱਚ। Thank you, ਧੰਨਵਾਦ।